ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ jatt vlogger ਤੇ। ਤੇ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਖਾਸ ਦਿਖਾ ਰਹੇ ਆ। ਜਿਵੇਂ ਆਪਾਂ ਹਰਿਆਣੇ ਦੇ ਵਿੱਚ ਜਾ ਕੇ ਵੀ ਮੱਝਾਂ ਦੀਆਂ ਵੀਡੀਓ ਬਣਾਉਣੇ ਆ ਤੇ ਬਹੁਤ ਘੈਂਟ ਬਾਈ ਦੇ ਕੋਲੇ ਲੈ ਕੇ ਆਏ ਆ ਤੁਹਾਨੂੰ। ਪੂਰਾ ਨਾਂ ਪੰਜਾਬ ਦੇ ਮੇਲਿਆਂ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਸਾਰੇ ਵੱਡੇ ਮੇਲਿਆਂ ਤੇ ਬਾਈ ਦਾ ਨਾਂ ਚੱਲਦਾ। ਸਪੈਸ਼ਲ ਮੱਝ ਜਿਹੜੀ ਆ ਵੀ ਦਿਖਾਉਣੀ ਆ, ਬਾਈ ਨਾਲ ਗੱਲਬਾਤ ਕਰਾਵਾਂਗੇ। ਇਹ ਮੱਝ ਦੇ ਜਿਹੜੇ ਬੱਚੇ ਆ ਪੇਟ ਦੇ ਵਿੱਚ ਹੀ 2-2 ਲੱਖ ਰੁਪਈਏ ਦੀਆਂ ਸਾਈਆਂ ਮੱਝ ਦੀਆਂ ਕੱਟੀਆਂ ਦੀਆਂ ਹੋ ਜਾਂਦੀਆਂ। ਆਹ ਵਾਲੀ ਕੱਟੀ ਤੁਹਾਨੂੰ ਦਿਖਾ ਦਿੰਨੇ ਆ। ਇਹ ਹੁਣ ਹੀ ਪੂਰੇ 2 ਲੱਖ ਰੁਪਈਏ ਦੀ ਵਿਕੀ ਆ ਇਹ ਕੱਟੀ। ਤੇ ਇੱਕ ਆ ਬਾਈ ਨੇ ਮੱਝ 6 ਲੱਖ ਰੁਪਈਏ ਦੀ ਵੇਚੀ ਆ, ਉਹਦੀ ਇਹ M466 ਦੀ ਕੱਟੀ ਆ, ਦੇਖ ਲਓ ਤੁਸੀਂ। ਇੱਕ ਆ ਸਾਹਮਣੇ ਮੱਝ ਆ, ਇਹ ਵੀ ਬਹੁਤ ਮਹਿੰਗੀ ਲੈ ਕੇ ਆਏ ਆ ਬਾਈ, ਸਾਹਮਣੇ ਖੜੀ ਆ। ਥੋੜੇ ਕੁ ਪਸ਼ੂ ਰੱਖਦੇ ਆ ਤੇ ਪੂਰੇ ਟੌਪ ਕੁਆਲਿਟੀ ਦੇ। ਆ ਮੱਝ ਜਿਹੜੀ 26 ਕਿਲੋ ਦੁੱਧ ਦਿੰਦੀ ਆ ਇਹ ਪੀਕ ਲੈਵਲ ਤੇ। ਬਾਈ ਨਾਲ ਵੀ ਸਾਰੀ ਗੱਲਬਾਤ ਕਰਾਉਨੇ ਆ। ਕੀ ਹਾਲ ਆ ਜੀ ਬਾਈ ਜੀ?
ठीक ठाक भाई साहब।
ਕੀ ਨਾਮ ਆ ਜੀ ਆਪਣਾ?
मेरा सुनील है भाई।
ਸੁਨੀਲ ਨਾਮ ਆ। ਤੇ ਕਿਹੜਾ ਪਿੰਡ ਹੈ ਜੀ ਇਹ?
ये सीसर है भाई।
ਸੀਸਰ ਪਿੰਡ ਤੇ ਸੁਨੀਲ ਨਾਮ ਆ। ਤੇ ਆਹ ਮਿੱਤਰੋ ਦੇਖ ਲਓ ਮਟਰੂ ਕੁੰਗੜ ਵਾਲਾ। ਪੰਜਾਬ ਦੇ ਬਹੁਤ ਸਾਰੇ ਬੰਦੇ ਜਿਹੜੇ ਟੌਪ ਟੌਪ ਕੁਆਲਿਟੀ ਦੀਆਂ ਮੱਝਾਂ ਲਿਜਾਂਦੇ ਆ, ਇਹ ਬੰਦੇ ਕੋਲੇ ਆਉਂਦੇ ਆ। ਤੇ ਇਹਦੇ ਇੰਨੇ ਕੁ ਲਿੰਕ ਆ ਸਾਰੇ ਏਰੀਏ 'ਚ। ਇਹਨੂੰ ਕੀ ਕਹਿੰਦੇ ਆ ਜੀ? ਡੌਨ ਕਹਿੰਦੇ ਆ?
हाँ, यो हमारा एरिया का डॉन है भाई।
ਇਹ ਸਾਰੇ ਏਰੀਏ ਦਾ ਡੌਨ ਬੰਦਾ ਇਹ।
हाँ।
ਪੂਰੀਆਂ ਟੌਪ ਟੌਪ ਮੱਝਾਂ ਦਵਾ ਦਿੰਦਾ।
ਟੌਪ ਮੱਝਾਂ, ਹਾਂ।
ਜਿੰਨੇ ਵੀ ਬੰਦੇ ਆ ਜਿਹੜੇ ਪੂਰੇ ਤਗੜੇ ਹਰਿਆਣੇ ਦੇ ਵਪਾਰੀ, ਸਾਰੇ ਇਹਨੂੰ ਹੀ ਦੱਸਦੇ ਆ ਜਦੋਂ ਕੋਈ ਪਸ਼ੂ ਵਿਕਾਊ ਹੁੰਦਾ। ਇਹ ਮੱਝ ਆਪਾਂ ਕਿੰਨੇ ਦੀ ਲੈ ਕੇ ਆਂਦੀ ਸੀ ਜੀ?
ये मੱਝ लेके आए वो 6,10,000।
6,10,000 ਦੀ ਮੱਝ ਲੈ ਕੇ ਆਂਦੀ ਸੀ ਬਾਈ ਨੇ। ਕਿੰਨੇ ਦੁੱਧ ਵਾਲੀ ਹੈ ਜੀ ਇਹ?
इसने रोहतक निकाला था भाई 23 किलो दूध।
ਰੋਹਤਕ ਮੇਲੇ 'ਚ?
हाँ।
ਰੋਹਤਕ ਦੇ ਮੇਲੇ 'ਚ ਮਿੱਤਰੋ 23 ਕਿਲੋ ਦੁੱਧ ਕੱਢਿਆ ਸੀ ਇਹ ਮੱਝ ਨੇ। ਇਹਦਾ ਕੋਈ ਆਪਦਾ ਪਤਾ ਤਾਂ ਨਹੀਂ ਹੋਣਾ ਕਿਹੜੇ ਸੀਮਨ ਦੀ ਹੈ ਇਹ?
ना, इसका कोई अता पता नहीं।
ਅੱਛਾ ਜੀ।
पंचायती की है।
ਅੱਛਾ, ਪੰਚਾਇਤੀ ਦੀ ਹੈ। ਤੇ ਜਿਵੇਂ ਕਿਸੇ ਬੰਦੇ ਨੇ ਬਰੀਡ ਤੇ ਕੰਮ ਕਰਨਾ ਹੁੰਦਾ ਤੇ ਤੁਸੀਂ ਸੇਲ ਕਰ ਦਿੰਦੇ ਆ ਨਾ ਬੱਚੇ?
हाँ, कट्टी कुट्टी सेल कर दें भाई, कट्टे सेल।
ਅੱਛਾ, ਵੱਡੇ ਪਸ਼ੂ ਨਹੀਂ ਕਰਦੇ?
ना, बड्डे तो कम ही चांस है भाई।
ਹਾਂ, ਫਿਰ ਇੰਨਾ ਰੇਟ ਵੀ ਛੇਤੀ ਕੋਈ ਭਰਦਾ ਨਹੀਂ ਹੈ ਨਾ। ਤੇ ਜਿੰਨਾ
रेट तो लगा दे हैं, चीज के तो पैसे लगाने पड़ेंगे भाई साहब।
ਹਾਂ ਹਾਂ।
लेकिन फिर कम ही सेल करा, अच्छा पशु रखा है।
ਹਾਂ, ਬੱਚੇ ਜਿਹੜੇ ਸੇਲ ਹੋ ਜਾਂਦੇ ਆ। ਤੇ ਜਿਹੜੀ ਜੀ ਇੱਧਰਲੇ ਪਾਸੇ ਆ ਗਈ ਮੱਝ, ਇਹਦੀ ਕੀ ਡਿਟੇਲ ਆ?
ये भाई 21-22 किलो दूध देवा है।
ਅੱਛਾ ਜੀ।
दूजा सुआ है इसका।
ਅੱਛਾ ਜੀ, ਇਹ ਕਿੰਨੇ ਦੀ ਲਈ ਸੀ ਤੁਸੀਂ ਦੱਸਿਆ ਜੀ?
यह 4,10,000 की।
4,10,000 ਦੀ ਮਿੱਤਰੋ ਇਹ ਮੱਝ ਲਈ ਆ ਦੂਜੇ ਸੂਏ।
नीचे कट्टी है।
ਨੀਚੇ ਇਹਦੇ ਵੀ ਕੱਟੀ ਆ। ਤੇ ਇਹਦੇ ਮਾਰੇ ਮਾੜਾ ਜਿਹਾ ਇੱਧਰ ਆ ਕੇ ਦੱਸੋ ਜੀ ਇਹਦੀ ਡਿਟੇਲ ਵੱਡੀ ਮੱਝ ਦੀ। ਆ ਜਾਓ ਜੀ ਇੱਧਰ ਸਾਹਮਣੇ, ਇਹਦੀ ਮਾੜੀ ਜਾਣਕਾਰੀ ਦਿਓ। ਇਹ ਉਹੀ ਹੈ ਨਾ ਜਿਹਦੇ ਬੱਚੇ ਸਾਈ ਪਹਿਲਾਂ ਹੀ ਹੋ ਜਾਂਦੀ ਬੱਚੇ ਜੰਮਣ ਤੋਂ ਪਹਿਲਾਂ?
इसके भाई साहब जो सेल करना है ना, रेट में बिक जावा हम।
ਹਾਂਜੀ।
एक कट्टी अपने पास, बाकी सारे सेल हो गए, वो भी घर रखनी है इसलिए।
ਅੱਛਾ।
हाँ, नहीं तो उसको भी लेने वाले काफी हैं।
ਅੱਛਾ ਅੱਛਾ, ਇਹਦਾ ਵੀ 2 ਲੱਖ ਤੁਸੀਂ ਕਹਿੰਦੇ ਲੱਗ ਗਿਆ ਨਾ?
हाँ हाँ, वो परली साइड है ना, वो है।
ਹਾਂ।
ਹਾਂ, ਪਰਲੀ ਸਾਈਡ ਤੇ। ਇਹ ਕਿੰਨਾ ਦੁੱਧ ਦਿੰਦੀ ਹੈ ਜੀ ਪੀਕ ਲੈਵਲ ਤੇ?
दूध भाई या मेरे हम जाके निकाला 25 किलो दूध।
ਮੇਲੇ ਤੇ ਜਾ ਕੇ 25 ਕਿਲੋ ਦੁੱਧ ਕੱਢੇ।
हाँ, 25 किलो दूध निकाला।
ਠੀਕ ਹੈ।
घरा तो थोड़ा 2 किलो 3 किलो और भी ज़्यादा ही देवा है, लेकिन मेरे हम 25 किलो दूध, 24 किलो दूध।
ਹਾਂ ਹਾਂ। ਬਾਕੀ ਇਹ ਏਰੀਆ ਜਿਹੜਾ ਮਿੱਤਰੋ ਪੂਰਾ ਘੈਂਟ ਆ ਮੱਝਾਂ ਇੱਥੋਂ ਦੀਆਂ। ਤੇ ਆਹ ਕੱਟੀ ਜਿਹੜੀ ਤੁਸੀਂ ਦਿਖਾਈ ਸੀ ਜੀ M466 ਦੀ, ਇਹਦੀ ਮਾਂ ਦਾ ਕਿੰਨਾ?
इसकी माँ सेल कर दी थी भाई साहब अपन ने।
ਅੱਛਾ, ਇਹਦੀ ਮਾਂ ਦਾ ਕਿੰਨਾ ਦੁੱਧ ਸੀਗਾ ਜੀ?
इसकी माँ ने निकाला थोड़ा राजस्थान में 24.5 किलो दूध।
24.5 ਕਿਲੋ ਰਾਜਸਥਾਨ ਦੇ ਮੇਲੇ 'ਚ।
हाँ, दूसरे ब्यांत में।
ਅੱਛਾ।
हाँ यार, रख ली थी, वो सेल कर दी थी।
ਅੱਛਾ, ਆਹ ਦੋਵੇਂ ਕੱਟੀਆਂ ਛੋਟੀਆਂ ਉਹਨਾਂ ਦੀਆਂ।
यह कट्टी उसकी झोटी की है वो।
ਸਰਕਾਰੀ ਸੀਮਨ ਵੀ ਬਹੁਤ ਵਰਤਦੇ ਆ ਤੁਹਾਡੇ ਇੱਧਰ, ਹੈ ਨਾ ਜੀ?
हाँ, सरकारी।
HLDB ਦੇ।
हाँ, HLDB के लगभग लगभग।
ਹਾਂਜੀ। ਤੇ ਜੇ ਕੋਈ
ये बुलेट की है कटड़ी।
ਅੱਛਾ, ਕਿਹੜੇ ਸੀਮਨ ਦੀ?
बुलेट।
ਬੁਲਟ, ਇਹ ਕਿਹੜਿਆਂ ਦਾ ਜੀ?
ये HSB पर है फिलहाल तो, पहले जयसिंह भाई पता सर।
ਅੱਛਾ ਅੱਛਾ, ਸੰਸਨੀਵਾਲ ਵਾਲਿਆਂ ਦਾ, HSB ਵਾਲਿਆਂ ਦਾ।
हाँ, आपसे हाँ, बुलेट की है।
ਉਹ ਦੇਖ ਲਓ ਮਿੱਤਰੋ, HSB ਸੰਸਨੀਵਾਲ ਵਾਲਿਆਂ ਦੇ ਬੁਲਟ ਸਾਨ ਦੀ ਕੱਟੀ ਹੈ ਬਾਈ ਕੋਲੇ।
या M466 की है।
ਹਾਂਜੀ।
या है HLDB की, इसका नंबर का पता नहीं है।
ਅੱਛਾ, ਇਹ HLDB ਦੀ ਹੈ ਇਹ ਵੀ।
हाँ, लेके आए थे ना, इसके साथ में आई है कटड़ी।
ਇਹਦੇ ਨੰਬਰ ਦਾ ਪਤਾ ਨਹੀਂ। ਬਾਈ ਜੇ ਮਾੜੀ ਮੋਟ ਖੁਰਾਕ ਦੀ ਗੱਲ ਕਰੀਏ, ਕਈ ਪੰਜਾਬ ਦੇ ਬੰਦੇ ਪੁੱਛ ਲੈਂਦੇ ਆ, ਮੋਟੀ ਮੋਟੀ ਖੁਰਾਕ ਕੀ ਪਾਉਣੇ ਜੀ ਤੁਸੀਂ?
खुराक भाई नू मान ले बंजोड़ा ही खल होगी
ਅੱਛਾ।
और छोले ही चूरी होगी।
ਅੱਛਾ।
ठीक है, छिलका हो गया और देसी घी हो गया
ਠੀਕ ਹੈ। ਠੀਕ ਹੈ ਬਈ। ਦੇਸੀ ਘੀ, ਹਾਂ।
और सरों का तेल हो गया।
ਸਰੋਂ ਦਾ ਤੇਲ।
ठीक है, गुड़, मेथी और महे मिक्स चने भी करा उनका।
ਠੀਕ ਹੈ ਜੀ। ਗੁੜ, ਹਾਂਜੀ। ਮੇਥੀ, ਹਾਂਜੀ। ਅੱਛਾ ਅੱਛਾ, ਛਿਲਕੇ ਦੇ ਨਾਲ ਚਨੇ ਵੀ।
हाँ हाँ, मतलब थोड़ी क्वालिटी बढ़ जावा।
ਠੀਕ ਹੈ ਜੀ। ਹਾਂਜੀ ਹਾਂਜੀ।
और वो सारी चीज़ देवा, हाँ, कैल्शियम कुल्शियम इमनु का कुछ नहीं देंदे इन्हें, दाना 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 में कोई दूध नहीं देंदी मैं।
ਮੈਡੀਕਲ ਚੀਜ਼ ਕੋਈ ਨਹੀਂ, ਸਾਰੀਆਂ ਦੇਸੀ ਖੁਰਾਕਾਂ ਹੀ ਦਿੰਦੇ ਆ ਨਾ?
है। हाँ, देसी सारी, मान ले जुगर चना हो गया और भाई मेथी होगी।
ਹਾਂਜੀ ਹਾਂਜੀ।
हाँ, देसी घी हो गया
ਤੇ ਤੁਹਾਨੂੰ ਹਾਂਜੀ ਹਾਂਜੀ।
और
ਠੀਕ ਆ, ਵਧੀਆ ਹੋ ਜਾਂਦਾ ਦੇਸੀ ਖੁਰਾਕ ਨਾਲ ਸਾਰਾ।
हाँ हाँ, सरों का तेल हो गया।
ਠੀਕ ਹੈ ਜੀ।
प्योर देवा। हाँ, कोई नू को नहीं भाई दाना दाना में देवा, दाना दाना में किसी की दूध नहीं देंदी मैं, कोई कहीं जाओ।
ਹਾਂ ਹਾਂ, ਖੁਰਾਕ ਤਾਂ ਪਾਉਣੀ ਪੈਂਦੀ ਹੈ ਨਾ।
हाँ, खुराक पानी।
ਨਹੀਂ, ਬਹੁਤ ਵਧੀਆ ਕੰਮ ਲੱਗਿਆ ਤੁਹਾਡਾ ਜੀ।
हाँ
ਪਸ਼ੂ ਥੋੜ੍ਹੇ ਰੱਖਦੇ ਆ ਨਾ?
हाँ, बस चार ज़्यादा से ज़्यादा।
ਜ਼ਿਆਦਾ ਤੋਂ ਜ਼ਿਆਦਾ ਚਾਰ। ਆਹ ਦੇਖ ਲਓ ਅੰਦਰਲੇ ਪਾਸੇ ਵੀ ਜਿਵੇਂ ਬਾਈ ਦਾ ਜੁਗਾੜ ਬਣਿਆ ਵਾ।
ये झोटी ने देखा, पीछे तो देखा तू, ये झोटी ने एक बार।
अंदर की साफ सफाई दिखा तू एक बार।
अंदर की देखा।
अंदर की साफ सफाई।
ਆਹ ਦੇਖ ਲਓ ਮਿੱਤਰੋ ਕੁਆਲਿਟੀ, ਸਫਾਈ ਵੀ ਬਾਈ ਦਿਖਾ ਦਿੰਦੇ ਆ ਅੰਦਰ ਦੀ। ਬਸ ਨਿੱਕਾ ਜਿਹਾ ਬਾਈ ਦਾ ਕੰਮ ਕੀਤਾ ਵਾ ਤੇ ਕੀਤਾ ਜਿਹੜਾ ਪੂਰਾ ਟੌਪ ਕੁਆਲਿਟੀ ਦਾ। ਚੈੱਕ ਕਰ ਲਓ, ਸਾਰੇ ਮੈਟ ਮੂਟ ਚੱਕ ਕੇ ਸੁਕਾ ਦਿੰਦੇ ਥਾਂ, ਪੱਕੇ ਥਾਂ ਦੇ ਉੱਤੇ ਵੀ ਰੇਤਾ ਪਾਇਆ ਵਾ। ਤੇ ਆਹ ਬਾਹਰ ਬੰਨਣ ਵਾਸਤੇ ਆ।
ਪੂਰਾ ਟੌਪ ਦਾ ਕੰਮ ਆ ਬਾਈ ਦਾ ਆਪਾਂ ਕਹਿ ਸਕਦੇ ਆ। ਤੇ ਹੋਰ ਵੀ ਆਪਾਂ ਤੁਹਾਨੂੰ ਜਿਹੜੀਆਂ ਅੱਗੇ ਜਾ ਕੇ ਵੀ ਵੀਡੀਓ ਦਿਖਾਉਣੀਆਂ, ਸਿਰੇ ਤੋਂ ਸਿਰੇ ਦੀਆਂ ਵੀਡੀਓ ਦਿਖਾਉਣੀਆਂ ਆਪਾਂ ਪਸ਼ੂਆਂ ਦੀਆਂ। ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਤੇ ਜਿਵੇਂ ਕੋਈ ਬੰਦਾ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ, ਬਾਈ ਤੋਂ ਆ ਕੇ ਤੁਸੀਂ ਕੋਈ ਕੱਟੀ ਕੁੱਟੀ ਲਿਜਾ ਸਕਦੇ ਆ, ਦੇ ਦਿੰਦਾ ਬਾਈ ਕੱਟੀਆਂ। ਪੈਸੇ ਭਰਨੇ ਪੈਂਦੇ ਜ਼ਰੂਰ, ਪਰ ਬੰਦਾ 4-5 ਸਾਲ ਅੱਗੇ ਹੋ ਜਾਂਦਾ ਜੇ ਆਪਾਂ ਬਰੀਡ ਕੋਈ ਕਿਸੇ ਤੋਂ ਲੈ ਲੈਂਦੇ ਆ।
धूप निकलेगी, वो है इसकी।
ਆਹ ਦੇਖ ਲਓ ਮੱਝ ਦੀ ਬਣਤਰ। ਇਹਦਾ ਜੀ ਹੁਣ ਕਿੰਨਾ ਟਾਈਮ ਰਹਿ ਗਿਆ?
इसका एक महीना रह गया भाई।
ਇੱਕ ਮਹੀਨਾ ਰਹਿ ਗਿਆ।
हाँ।
ਤੇ ਜੇ ਕੋਈ ਬੰਦਾ ਚਾਹਵਾਨ ਹੋਇਆ ਸੇਲ ਵੀ ਕਰ ਦਿਓਗੇ ਜੀ?
ना, सेल नहीं करनी भैया।
ਅੱਛਾ, ਇਹ ਮੇਲੇ ਵਾਸਤੇ ਤਿਆਰ ਕਰਨੀ ਹੈ ਜੀ?
हाँ हाँ, ठीक ठाक सारा कुछ रहा तो इसकी देख वीडियो दिखा दूँ ताजी की से।
ਆਹ ਦੇਖ ਲਓ ਮਿੱਤਰੋ, ਤਾਂ ਇਹ ਮਾੜੀ ਜਿਹੀ ਚਲਾ ਦਿਓ ਜੀ ਵੀਡੀਓ। ਆਹ ਦੇਖ ਲਓ ਮਿੱਤਰੋ ਵੀਡੀਓ, ਪੂਰੀ ਫੁੱਲ ਟੌਪ ਤਿਆਰ ਹੋਈ ਸੀ ਮੱਝ ਇਹ। ਤੇ ਇਸ ਵਾਰ ਤਾਂ ਤੁਸੀਂ ਕਹਿੰਦੇ ਸੀ ਨਾ ਜੀ ਕਿਰਪਾ ਰਹੀ ਤਾਂ ਇਦੋਂ ਵੀ ਚੰਗੀ ਬਣਾ ਦੇਣੀ ਹੈ।
हाँ, दूध दिखावांगे भैया ने इसका।
ਅੱਛਾ, ਲਾਈਵ ਮਿਲਕਿੰਗ ਵੀ ਦਿਖਾਉਣਗੇ ਬਾਈ ਕਹਿੰਦਾ ਐਤਕੀ ਬਾਬੇ ਦੀ ਕਿਰਪਾ ਨਾਲ। ਦੇਖ ਲਓ ਮੱਝ ਪਿੱਛੋਂ, ਇਹ ਕੁਆਲਿਟੀ ਆ, ਕੁਆਲਿਟੀ ਦੀਆਂ ਚੀਜ਼ਾਂ ਦੇ ਪੈਸੇ ਵੀ ਲੱਗਦੇ ਆ, ਮਿਹਨਤ ਵੀ ਲੱਗਦੀ ਆ। ਤੇ ਆਹ ਮੱਝ ਤਾਂ ਫਿਰ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦਾ ਕੋਈ ਤੋੜ ਨਹੀਂ। ਕਮੈਂਟ ਕਰਕੇ ਦੱਸਿਓ ਤੁਸੀਂ ਵੀ ਵੀਡੀਓ ਕਿਵੇਂ ਲੱਗੀ। ਹੋਰ ਅਗਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਪੇਜ ਨੂੰ ਕਰ ਲਓ ਫੋਲੋ, YouTube 'ਤੇ ਕਰ ਲਓ ਸਬਸਕ੍ਰਾਈਬ, ਤਾਂ ਜੋ ਅਗਲੀਆਂ ਵੀਡੀਓ ਤੁਸੀਂ ਦੇਖ ਸਕੋ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ।